ਸਾਈਡ ਤੇ ਫੋਟੋ ਆਉਂਦੀ ਆ ਹਸਾਰ ਆਲੀ ਆ ਇਹ ਪ੍ਰੂਫ ਦੇਣਾ ਅੱਜ ਕੀ ਨਾਮ ਕੀ ਹੈ ਮੇਰਾ ਨਾਮ ਅਵਤਾਰ ਸਿੰਘ ਆ ਜੀ ਲੱਖੀ ਮੇਰਾ ਛੋਟਾ ਭਾਈ ਹੈ ਮੈਂ ਵੱਡਾ ਭਾਈ ਹ ਕਿ ਗੱਲ ਕੀ ਨਾਮ ਕੀ ਹੈ ਗੱਲ ਪਤਾ ਨਹੀਂ ਬਾਈ ਮੈਂ ਖੇਤ ਸੀ ਮੈਨੂੰ ਤਾਂ ਹੱਥ ਨੇ ਫੋਨ ਕੀਤਾ ਤੇ ਘਰੇ ਆ ਜਾ ਲੱਖੀ ਦੇ ਸੱਟ ਬੜੀ ਆ ਜੇ ਇਹਦਾ ਠੇਕਾ ਤੇ ਹੈਗਾ ਅਸੀਂ ਵਾਸਾਟਾ ਉਹਨਾਂ ਦਾ ਨਹੀਂ ਪਤਾ ਕਿਵੇਂ ਉੱਥੇ ਲੜਾਈ ਤੇ ਜਿਹੜਾ ਸੀ ਤੁਹਾਡਾ ਭਰਾ ਉਹ ਕੀ ਕੰਮ ਕਰਦਾ ਸੀ ਤੇ ਉਹ ਤਾਂ ਬੈਲਪੁਨੈ ਸੀ ਜੀ ਬਾਈ ਬੈਲੀ ਸੀ ਆਪਾਂ ਸਿੱਧੀ ਗੱਲ ਦੱਸਾਂਗੇ ਅੱਛਾ ਠੀਕ ਹੈ ਨਾ ਅੱਛਾ ਕਿਸ ਗੱਲ ਨੂੰ ਲੈ ਕੇ ਲੜਾਈ ਹੋਈ ਉਹ ਲੜਾਈ ਬਾਈ ਜੀ ਉਹ ਥੇਕੇ ਤੇ ਜਿਹਦੇ ਕੋਲ ਅੱਡਾ ਪਾਸਾ ਡਾ ਅੱਛਾ ਉਹ ਟਿਕਟਾਂ ਕੱਢਦਾ ਹਾਂ ਬੱਚੀਆਂ ਕੱਟ ਹਾਂ ਉਹ ਈ ਦੋ ਵਾਰ ਮੈਨੂੰ ਕਿੰਨੇ ਚਿਰ ਤੋਂ ਥੇਕਾ ਸੀਗਾ ਉਹਦਾ ਸਾਲ ਹੋ ਗਿਆ ਅੱਛਾ ਕਿੰਨਾ ਨਾਲ ਹੋਈ ਐ ਲੜਾਈ ਉਹ ਸਬਜ਼ੀ ਵਾਲਾ ਨਾਲ ਸਬਜ਼ੀ ਵਾਲੇ ਨਾਲ ਹਾਂ ਅੱਛਾ ਤੇਤ ਕੀ ਵੀ ਕੀਦੀ ਹੋਈ ਲਖੀ ਜੀ ਲਖਵਿੰਦਰ ਜੀ ਤਦੋਂ ਨਾਲ ਸਾਥੀ ਹੋਰ ਲਖਵਿੰਦਰ ਦਾ ਬਾਈ ਆ ਤੁਸੀਂ ਇਹ ਚੁੱਪ ਕਰ ਜਾਓ ਬਣਗਾ ਚੁੱਪ ਜਾਂਦੇ ਬਾਈ ਕੋਈ ਜ਼ਖਮੀ ਕੋਈ ਹੋਰ ਇਹ ਗੁਰਪੀ ਦਾ ਅੱਛਾ ਠੀਕ ਹੈ ਹਾਂ ਸਾਥੀ ਕੀ ਕੀ ਮਾਰੀ ਗਈ ਹੈ ਕਦੋਂ ਨਾਲ ਹੋਇਆ ਪੱਕਾ ਪਤਾ ਨਹੀਂ ਇਹ ਜੀ ਖੇਤੋਂ ਆਏ ਆ ਉਹ ਦੱਸ ਦੇਣਗੇ ਜੀ ਬੱਚੇ ਕਿੰਨੇ ਕ ਵਜੇ ਦੀ ਘਟਨਾ ਹੈ ਇਹ ਘਟਨਾ ਹੈਗੀ ਜੀ ਸਾਢੇ 6 ਵਜੇ ਸ਼ਾਮ ਹਾਂ ਸਾਢੇ 6 ਵਜੇ ਮੈਂ ਐਂਬੂਲੈਂਸ ਜਾਂਦੀ ਦੇਖਿਆ ਉਹਦਾ ਫੋਨ ਲਾਇਆ ਜਾਂਦੀ ਲੱਭੀ ਸਕਾ ਜਿਨ੍ਹਾਂ ਨੇ ਮਾਰਿਆ ਕੁਝ ਪਤਾ ਲੱਗਾ ਕਿੰਨੇ ਜਣੇ ਸੀ ਉਹ ਉਹ 4 ਜਣੇ ਆ ਜੀ ਉਹ ਤਾਂ ਉਹਨਾਂ ਦੀਆਂ ਰੇਡਿੰਗਾਂ ਲੱਗਾਂਗਾ ਉਹ ਜੀ ਚ ਰੇੜੀਆਂ ਵਾਲੀ ਸੀ ਆਪ ਹਾਂ ਰੇੜੀਆਂ ਆਈ ਅੱਛਾ ਇਹ ਸੰਗਤ ਮੰਡੀ ਦੇ ਵਿੱਚ ਹੀ ਸੀ ਹਾਂਜੀ ਅੱਜ ਸੰਗਤ ਮੰਡੀ ਸ਼ਹਿਰ ਦੇ ਵਿੱਚ ਆਈ ਬਸ ਅੱਗੇ ਅੱਛਾ ਉੱਥੇ ਹੋਇਆ ਜੀ ਹਾਂ ਸਾਰੀ ਘਟਨਾ ਕਿੰਨੀ ਕੋਮਰ ਆ ਬਰਾ ਲਿਖਵਿੰਦਰ ਦੀ ਹੈਗੀ ਜੀ ਮੇਲਾ ਦਾ ਇਹ ਤੋਂ ਬੇਟਾ ਮੇਰੀ 30 ਸਾਲ ਆ ਨਹੀਂ ਜੀ ਮੇਰੀ ਤਾਂ 40 ਸਾਲ ਦੀ ਆ ਉਹ ਮੇਲਾ ਦਾ 22 ਤੇ ਅਜਾ 30 ਸਾਲ ਤੋਂ ਉੱਪਰ ਆਈ ਹਾਂ ਹਾਂ ਹਾਂਜੀ ਭਾਈ ਜੀ ਕੀ ਨਾਮ ਹੈ ਵੀਰ ਜੀ ਹਾਂਜੀ ਮੇਰਾ ਨਾਮ ਸਤੰਦਰ ਕੁਮਾਰ ਆ ਜੀ ਸੰਗਤ ਸਾਰਾ ਸੇਵਾ ਸੰਸਥਾ ਮਿਸ਼ਾਣਾ ਦਾ ਮੈਂ ਵਰਕ ਕਰਾਂਗਾ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਇੱਕ ਕਾਲ ਆਉਂਦੀ ਆ ਕਿ ਸੰਗਤ ਮੰਡੀ ਵਿਖੇ ਇੱਕ ਵਾਰਦਾਤ ਹੋ ਗਈ। ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਦੋ ਨੌਜਵਾਨ ਜ਼ਖਮੀ ਹਾਲਾਤ ਵਿੱਚ ਮਿਲੇ। ਪ੍ਰਾਪਤ ਜਾਣਕਾਰੀ ਅਨੁਸਾਰ ਇਹ ਇੱਕ ਲੜਾਈ ਦਾ ਕੇਸ ਆ। ਦੋਨੇ ਜ਼ਖਮੀਆਂ ਨੂੰ ਅਸੀਂ ਆਪਣੀ ਟੀਮ ਦੀ ਸਹਾਇਤਾ ਦੇ ਨਾਲ ਬਠਿੰਡ ਦੇ ਇੱਕ ਹਸਪਤਾਲ ਵਿਖੇ ਲੈ ਕੇ ਆਏ ਆ ਜਿੱਥੇ ਇੱਕ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ। ਦੂਜੇ ਦਾ ਜ਼ੇਰੇ ਇਲਾਜ ਜਾਰੀ ਆ। ਕੀ ਕੀ ਨਾਮ ਹੋਇਆ? ਇਹ ਸੰਗਤ ਮੰਡੀ ਵਿਖੇ ਘਟਨਾ ਹੋਈ ਆ ਜੀ। ਕਿਤੇ ਮੌਕੇ ਤੇ ਗਏ ਕਿਸ ਤਰ੍ਹਾਂ ਦੇ ਹਾਲਾਤ ਸੀਗੇ? ਦੇਖੋ ਇਹ ਬੰਦੇ ਸੀਰੀਅਸ ਸੀਗੇ। ਇੱਕ ਦੀ ਤਾਂ ਡੈਥ ਹੋ ਗਈ ਦੂਜੇ ਦਾ ਜੇਰੇਲਾ ਜਾਰੀ ਹੈਗੇ ਬਾਕੀ ਦੇਖੋ ਉਹਦਾ ਕੀ ਬੰਦਾ ਬੱਸ ਅੱਡੇ ਦੇ ਵਿੱਚ ਹੋਇਆ ਹੈ ਹਾਂਜੀ ਸੋਨ ਦੇ ਵਿੱਚ ਇਹੀ ਆਏਗਾ ਕਿ ਬੱਸ ਅੱਡੇ ਦੇ ਵਿੱਚ ਹੋਇਆਗਾ ਇੱਕ ਦੀ ਮੌਕੀਤੀ ਹੋ ਗਈ ਚੀ ਨਹੀਂ ਜੀ ਡਾਕਟਰਾਂ ਵੱਲੋਂ ਕੋਸ਼ਿਸ਼ ਕੀਤਾ ਗਿਆਗਾ ਜੀ ਕੀ ਕੀ ਨਾਮ ਦੱਸ ਸਕਦੇ ਇੱਕ ਗੁਰਪ੍ਰੀਤ ਸਿੰਘ ਗੁੜਥੜੀ ਜੀ ਤੇ ਲਖਵੀਰ ਸਿੰਘ ਸੰਗਤ ਕਲਾ ਜੀ ਕੀ ਕੀ ਕੰਮ ਕਰ ਦਿੱਤੇ ਨਹੀਂ ਜੀ ਇਹਨਾਂ ਨਹੀਂ ਪਤਾ ਜੀ ਮੇਰਾ ਨਾਮ ਸਿਕੰਦਰ ਕੁਮਾਰ ਹੈ ਜੀ ਸੰਗਤ ਸਹਾਰਾ ਸੇਵਾ ਸੰਸਥਾ ਮਿਸ਼ਾਣਾ ਵਰਕਰ ਹਾਂ ਜੀ ਮੈਂ ਕੀ ਹੋਇਆ ਕਿ ਮੌਮਦਾ ਸਰ ਸਾਨੂੰ ਸਾਡੇ ਹੈਲਪਲਾਈਨ ਨੰਬਰ ਤੇ ਕਾਲ ਆਉਂਦੀ ਹੈ ਕਿ ਤਕਰੀਬਨ ਅੱਜ 7:30 ਵਜੇ ਕਿ ਸੰਗਤ ਮੰਡੀ ਇੱਕ ਵਾਰਦਾਤ ਹੋ ਚੁੱਕੀ ਹੈਗੀ ਮੌਕੇ ਤੇ ਪਹੁੰਚ ਕੇ ਦੇਖਿਆ ਤਾਂ ਇੱਕ ਦੋ ਨੌਜਵਾਨ ਜ਼ਖਮੀ ਹਾਲਾਤਾਂ ਦੇ ਵਿੱਚ ਮਿਲੇ ਜਿਨ੍ਹਾਂ ਨੂੰ ਤੇਜ਼ ਤਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ ਇਹ ਇੱਕ ਲੜਾਈ ਦਾ ਕੇਸ ਆ ਉੱਥੇ ਖੜੇ ਲੋਕਾਂ ਤੋਂ ਪ੍ਰਾਪਤ ਕੀਤੀ ਜਾਣਕਾਰੀ ਅਨੁਸਾਰ ਦੋ ਨੌਜਵਾਨਾਂ ਤੇ ਪੰਜ ਨੌਜਵਾਨਾਂ ਨੇ ਤੇਜ਼ ਤਾਰ ਹਥਿਆਰਾਂ ਨਾਲ ਜੋ ਬਾਹਰ ਕਰ ਦਿੱਤੇ ਜੀ ਚ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਮੈਂ ਆਪਣੀ ਟੀਮ ਅਤੇ ਐਮਬੂਲੈਂਸ ਦੀ ਸਹਾਇਤਾ ਦੇ ਨਾਲ ਬਠਿੰਡਾ ਦੇ ਇੱਕ ਹਸਪਤਾਲ ਵਿਖੇ ਲੈ ਕੇ ਆਏਗਾ ਜਿੱਥੇ ਇੱਕ ਨੌਜਵਾਨ ਨੂੰ ਡਾਕਟਰਾਂ ਵੱਲੋਂ ਮ੍ਰਿਤਕ ਘੋਸ਼ਿਤ ਕਰ ਦਿੱਤਾ ਗਿਆ ਦੂਜੇ ਦਾ ਜੇਰੇ ਇਲਾਜ ਜਾਰੀ ਆ ਕੀ ਕੀ ਨਾਮ ਨੇ ਉਹ ਦਰਦ ਕੀ ਦੀ ਹੋਈ ਸਰ ਇੱਕ ਦਾ ਨਾਮ ਗੁਰਪ੍ਰੀਤ ਸਿੰਘ ਗੁਰਤੜੀ ਦੂਜੇ ਦਾ ਨਾਮ ਲਖਵੀਰ ਸਿੰਘ ਸੰਗਤਕਲਾਂ ਮੌਤ ਕੀ ਦੀ ਹੋਈ ਹੈ ਲਖਵੀਰ ਸਿੰਘ ਦੀ ਮੌਤ ਹੋਈ ਹੈ ਜੀ ਤੇ ਕੋਈ ਗ੍ਰਿਫਤਾਰੀ ਸਰ ਇਸ ਚੀਜ਼ ਦੀ ਕੋਈ ਪੁਸ਼ਟੀ ਨਹੀਂ ਜੀ ਕਾਰਨ ਕੀ ਲੱਗਦਾ ਹੈ ਕਿ ਸਨ ਕੋਲ ਆਣ ਚਾਹੇ। ਦੇਖੋ ਲੜਾਈ ਦਾ ਕਾਰਨ ਨਹੀਂ ਪਤਾ ਲੱਗਿਆ ਵੀ ਕਿਸ ਗੱਲੋਂ ਹੋਈ ਹੈਗੀ ਪਰ ਜੋ ਵੀ ਹੋਇਆ ਬਹੁਤ ਮਾੜਾ ਹੋਇਆਗਾ। ਕਮਲਾ ਕਿਸ ਚੀਜ਼ ਨਾਲ ਕੀਤਾ ਗਿਆ। ਦੇਖੋ ਜੀ ਕੰਡੀਸ਼ਨ ਦੇਖਣ ਤੇ ਜ਼ਖਮ ਦੇਖਣ ਤੇ ਕਿਸੇ ਤੇਜ਼ ਤਾਰ ਹਥਿਆਰ ਨਾਲ ਲੱਗ ਰਿਹਾਗਾ। ਓਕੇ ਜੀ ਸਰ। ਕੀ ਸਰ ਇੱਕ ਸੰਗਤ ਮੰਡੀ ਵਿੱਚ ਕੋਈ ਘਟਨਾ ਵਾਪਰੀ ਹੈਗੀ ਕੀ ਆਪਾਂ ਮੰਡੀ। ਇੰਦਰ ਜੀ ਜਿਹੜਾ ਸਾਨੂੰ ਹੁਣ ਪਤਾ ਲੱਗਿਆ ਹੈ ਕਿ ਸੰਗਤ ਮੰਡੀ ਜਿਹੜੀ ਆਪਣੀ ਹੈਗੀ ਹੈ ਫਿਰ ਇੱਕ ਬੱਸ ਸਟੈਂਡ ਤੇ ਝਗੜਾ ਹੋਇਆ ਸੀ। ਇਸ ਝਗੜੇ 'ਚ ਇੱਕ ਬੰਦਾ ਹੈਗਾ ਉਹਦੀ ਡੈਥ ਹੋ ਗਈ ਮ੍ਰਿਤਕ ਲਖਮਿੰਦਰ ਲੱਖੀ ਉਹਦਾ ਨਾਮ ਹੈਗਾ ਇੱਕ ਬੰਦਾ ਸੀਰੀਅਸ ਹੈਗਾ ਤਾਂ ਉਹਨੂੰ ਹੁਣ ਲਿਆ ਆ ਕੇ ਆਪਾਂ ਇਮਸ ਐਮਰਜੈਂਸੀ 'ਚ ਦਾਖਲ ਕਰਵਾਇਆ ਗਿਆ ਉਹਦੇ ਘਰ ਦੇ ਵੱਲੋਂ ਤਾਂ ਹੁਣ ਤਾਈ ਜੋ ਸਾਨੂੰ ਪਤਾ ਲੱਗਿਆ ਇਹਨਾਂ ਦਾ ਕੋਈ ਆਪਸ 'ਚ ਝਗੜਾ ਸੀ ਜਿਹੜਾ ਲਖਮਿੰਦਰ ਲੱਖੀ ਸੀ ਇਹਨੇ ਜਿਹੜਾ ਨਗਰ ਨਿਗਮ ਉਹ ਹੁੰਦੀ ਹੈ ਉਹਨੇ ਠੇਕਾ ਦਿੱਤਾ ਹੋਇਆ ਸੀ ਬੱਸ ਸਟੈਂਡ ਦਾ ਲਿੱਤਾ ਹੋਇਆ ਸੀ ਤੋਂ ਉਹ ਜਿਹੜਾ ਹੈਗਾ ਇਹ ਠੇਕੇਦਾਰ ਸੀ कि ਜਿਹੜਾ ਅੰਦਰ ਫੂਡ ਜਿੰਨਾਂ ਨੇ ਜਿੰਨਾਂ ਲੜਾਈ ਝਗੜਾ ਹੋਇਆ ਦੱਸਿਆ ਜਾਂਦਾ ਇਹ ਫੂਡ ਵੈਂਡਰ ਸੀ ਅੰਦਰ ਜਿਹੜੀ ਰੇਡੀਆਂ ਲਾਉਂਦੇ ਸੀ ਸੋ ਉਹਨਾਂ ਨਾਲ ਇਹਦਾ ਝਗੜਾ ਆਇਆ ਤੇ ਉਹਦੇ ਚੱਲਦੇ ਉਹਨਾਂ ਨੇ ਫਿਰ ਇਹਦੇ ਇਹਨਾਂ ਦੇ ਵਾਰ ਕੀਤੇ ਰੋਡਾਂ ਦੇ ਨਾਲ ਜਿਸ ਤੇ ਚੱਲਦੇ ਲਖਮਿੰਦਰ ਦੀ ਡੈਥ ਹੋ ਗਈ ਤੇ ਦੂਸਰਾ ਬੰਦਾ ਤੇ ਜ਼ਖਮੀ ਹੋ ਗਿਆ ਸਰ ਜਿਹੜਾ ਡੈਥ ਹੋਈ ਹੈ ਤੇ ਜਿਹੜਾ ਜ਼ਖਮੀ ਆ ਬੰਦਾ ਇਹ ਇੱਕ ਕਲਟੀ ਹੈ ਜੀ ਹਾਂਜੀ ਇਕੱਠੇ ਇੱਕ ਦੂਸਰੇ ਨੂੰ ਜਾਣਦੇ ਹੈਗੇ ਆ ਜੀ ਤੇ ਬਾਕੀ ਜਾਨੀ ਕਿ ਗੁਰਥੜੀ ਮਾਲਾ ਇਦਾਂ ਦੇ ਨੇੜੇ-ਨੇੜੇ ਪਿੰਡਾਂ ਦੇ ਹੀ ਦੂਸਰੇ ਦੀ ਜਾਣਕਾਰੀ ਹੈਗੇ ਨੇ ਤੇ ਸਭ ਤੋਂ ਜੂ ਵੀ ਜਿਹੜੀ ਗੱਲ ਮੈਂ ਤੁਹਾਡੇ ਸਾਹਮਣੇ ਮਰਹੀਂ ਦੱਸਣਾ ਚਾਹੁੰਦਾ ਹੈਗਾ ਕਿ ਜਿਹੜੇ ਜਿੰਨੇ ਸਾਨੂੰ ਬੰਦਾ ਪਤਾ ਇਨੀਸ਼ੀਅਲ ਕਿਉਂਕਿ ਸਾਡਾ ਤਰੰਤ ਸਾਡੇ ਡੀਐਸਪੀ ਜਿਹੜੇ ਦਿਹਾਤੀ ਤਾ ਐਸਐਚਓ ਸੰਗਤ ਹੈਗੇ ਮੌਕੇ ਤੇ ਪਹੁੰਚ ਗਏ ਸੀ ਤੋਂ ਜਿਹੜੇ ਸਾਨੂੰ ਪਤਾ ਲੱਗੇ ਕਿ ਮੁੱਢ ਲਈ ਬੰਦੇ ਝਗੜੇ ਚ ਸਨ ਹੋ ਸਕਦੇ ਸੀ ਉਹਨਾਂ ਨੇ ਹੀ ਗ੍ਰਿਫਤਾਰ ਵੀ ਕਰ ਲਿਆ ਹੈਗਾ ਕਿੰਨੇ ਬੰਦੇ ਬਾਕੀ ਤਫ਼ਤੀਸ਼ ਜਾਰੀ ਹੈਗੀ ਸਰ ਇੱਕ ਬੰਦਾ ਇਸ ਚ ਹੈ ਮਿਲੀ ਜਾਣਕਾਰੀ ਅਨੁਸਾਰ ਇਹਦੇ ਵੀ ਪਤਾ ਚੱਲ ਜਾਏਗਾ ਵੀ ਕੋਈ ਕੈਂਸਲ ਕਰਵਾ ਕੇ ਗਿਆ ਕਰ। ਨਹੀਂ ਨਹੀਂ ਇਦਾਂ ਦੀ ਸਾਨੂੰ ਤਾਂ ਹਜੇ ਕੋਈ ਇਦਾਂ ਦੀ ਜਾਣਕਾਰੀ ਜਿਹੜੀ ਪ੍ਰੀਮੀਅਰ ਨਿਮੀਨਰੀ ਕੁਛ ਕਿਛ ਹੈਗੀ ਐ। ਨਾ ਉਹਦੇ ਘਰਦਿਆਂ ਤੋਂ ਤੇ ਦੋਸਤਾਂ ਮਿੱਤਰਾਂ ਤੋਂ ਪੁੱਛਿਆ ਹੈਗਾ ਕਿੰਝ ਦੀ ਕੋਈ ਗੱਲ ਸਾਹਮਣੇ ਨਹੀਂ ਆਈ। ਬਾਕੀ ਹਜੇ ਤਫ਼ਤੀਸ਼ ਜੀ ਸ਼ੁਰੂ ਹੋਈ ਹੈ ਅੱਗੇ-ਅੱਗੇ ਚੱਲੇਗੀ। ਕਿੰਨੇ ਬੰਦੇ ਰਾਉਂਡ ਅਪ ਕੀਤੇ ਸਰ ਤੁਸੀਂ ਕਹਿ। ਹਾਂ ਜੀ ਜੀ ਦੋ-ਤਿੰਨ ਬੰਦੇ ਰਾਉਂਡ ਅਪ ਕੀਤੇ ਐ। ਬਾਕੀ ਹੋਰ ਜਿਉਂ-ਜਿਉਂ ਸਾਰੀਆਂ ਟੀਮਸ ਬਣ ਗਈਆਂ ਹੈਗੀਆਂ। ਹੋਰ ਬਾਕੀ ਰਾਉਂਡ ਅਪ ਕਰੀ ਜਾ ਰਹੇ ਜਿੰਨੇ ਜਿੰਨੇ ਵਿੱਚੋਂ ਪਤਾ ਲੱਗੇਗਾ। ਹਥਿਆਰ ਬੱਸ ਸਟੈਂਡ ਤੇ ਜਿੱਤੀ ਹੋ ਇਹ ਤਾਂ ਜਿਹੜੀ ਹੈਗੇ ਮਰਨ ਵਾਲੀ ਤੇ ਚਾਰ ਪੰਜ ਜਣੇ ਸਨ ਸੋ ਬਾਕੀ ਵੀ ਫਰੂਟ ਵੈਂਟਰਸ ਹਨ ਉਹ ਤੇ ਹੌਲੀ ਕਿਉਂਕਿ ਬੰਦਾ ਕਾਫੀ ਗੰਭੀਰ ਜਖਮੀ ਹੈਗਾ ਸੋ ਉਹ ਤੇ ਜੇ ਜਾਨਕੀ ਡਾਕਟਰਾਂ ਨੇ ਫਿਟ ਨਹੀਂ ਦਿੱਤਾ ਹੈਗਾ ਘਰ ਦੇ ਉਹਦੇ ਆਉਂਦੇ ਉਹਨਾਂ ਨੂੰ ਅਜੇ ਪੁੱਛੀ ਗਏ ਹਥਿਆਰ ਕਿਹੜੇ ਯੂਜ਼ ਕੀਤੇ ਗਏ ਰੌਡਸ ਦਸਨ ਉਹਨਾਂ ਦੇ ਮੁਤਾਬਕ ਅਜੇ ਰੌਡਸ ਯੂਜ਼ ਸਾਮਣੇ ਆ ਸਰ ਉਮਰ ਕਿੰਨੀ ਸੀ ਉਹਦਾ ਜਾਇ 35 36 ইয়ার্স ਦਾ ਹੁਣ ਕਾਰਵਾਈ ਕਿਸ ਤਰ੍ਹਾਂ ਦੀ ਹੋਵੇ ਤੁਹਾਡੇ ਕੋਲ ਹੁਣ ਜੀ ਫਿਰ ਬਿਆਨ ਲੇ ਕੇ ਪਰਚਾ ਦਰਜ ਕਰਾਂਗੇ ਜਿਹੜੇ ਦੋਸ਼ੀ ਹੋਏ ਜਿਹੜੇ ਦਸਮਨ ਘਰੋਂ ਪੜਾ ਛੇਕ ਵਿੱਚ ਕੋਈ ਗੱਡਾ ਫੀਸ ਨੂੰ ਲੈ ਕੇ ਹੋਈ ਹੈ ਜੀ ਲੜਾਈ ਇਹ ਜੀ ਭਾਜੀ ਮੈਂ ਜਿੱਦਾਂ ਕਿਹਾ ਕਿ ਜਿਹੜੀ ਜਿੰਨੀ ਕਿ ਪ੍ਰੀਲੀਮੀਨਰੀ ਮੈਂ ਪੁੱਛ ਕੇ ਚੀਤੀ ਹੈ ਮੋੜ ਲਈ ਉਹ ਤਾਂ ਤੁਹਾਡੇ ਨਾਲ ਸੰਝ ਕੀਤੀ ਹੈਗੀ ਆ ਜੋ ਜੋ ਸਾਨੂੰ ਕੋਈ ਤੱਤ ਸਾਹਮਣੇ ਆਊਗਾ ਕੀ ਹੈ ਕਿਉਂਕਿ ਜਿਹੜੇ ਪਰਚਾ ਦਰਜ ਹੋਗੇ ਤਫ਼ਤੀਸ਼ ਚੱਲੂਗੀ ਤੇ ਉਹ ਗੱਲਾਂ ਹੋਰ ਕਲੀਅਰ ਹੋ ਜਾਣਗੀਆਂ